ਥੋੜੇ ਅੱਗੇ ਕਰ ਲਈ ਓਏ, ਇੱਥੇ ਧੱਕਾ ਵੱਜੂਗਾ।
ਉਹ ਚਾਰ
ਮਾਂ ਕਿਤੇ ਟੀਟਣ ਜਿਹਾ ਮਾਰਦਾ ਹੁੰਦਾ ਸੀਗਾ।
ਆ ਰਿਹਾ।
ਹਾਂ ਓਏ, ਹਲਾ ਇਹਨੂੰ ਖਲਾ
ਥੱਲੇ ਥੱਲੇ ਕਰਕੇ ਥੱਲੇ।
ਲੈ ਖੜਾ ਲੱਗ ਜੂ ਫਿਰ ਪਤਾ ਅੱਜ। ਪਰੇ ਹੋ ਗਿਆ, ਇਹਨੂੰ ਲਾਉਣ ਦੇ ਜ਼ੋਰ।
ਕਿਵੇਂ ਪਟੇਗਾ ਤੂੰ? ਇਹ ਅੱਛਾ ਰੱਖ।
ਧਰ ਲਿਆ ਕੈਮਰਾ, ਤੜਕੇ ਮਿਸਤਰੀ ਤੋਂ ਸ਼ੁਰੂ ਕਰੀ ਆ ਗੱਲਬਾਤ ਅੱਜ। ਸਤਿ ਸ੍ਰੀ ਅਕਾਲ ਬਾਈ, ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ। ਪਿੰਡ surtia, ਜ਼ਿਲ੍ਹਾ ਸਰਸਾ ਤੋਂ ਸਵਾਗਤ ਆ ਬਈ ਅੱਜ ਦੇ ਨਵੇਂ ਬਲੌਗ 'ਚ। ਤੇ ਇੱਧਰ ਭਾਈ ਨੌਜਵਾਨ ਕਾਲਾ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਉੱਨੀ ਮੱਘਰ, ਚਾਰ ਦਸੰਬਰ ਬਾਰਾਂ ਵੀਹ ਸੌ ਚੌਵੀ ਦੇ ਦਿਨ ਬੁੱਧਵਾਰ ਦਾ ਸੁਣੀ ਦਾ ਹਵਾ ਵਾਹਵਾ ਤੇਜ਼ ਆ ਤੇ ਆਉਣ ਵਾਲੇ ਦੋ ਤਿੰਨ ਕੁ ਦਿਨਾਂ 'ਚ ਮੌਸਮ ਵਿਗੜਨ ਵਾਲਾ ਸੁਣੀਦਾ। ਕਾਲਿਆ ਕਣੀਆਂ
ਤੇ ਤੁਹਾਨੂੰ ਦੋ ਚਾਰ ਦਿਨਾਂ ਵਿੱਚ ਇਹ ਬੰਦਾ ਬਿਮਾਰ ਵੀ ਮਿਲਣਾਗਾ।
ਕਣੀਆਂ
ਹਵਾ ਹਵਾ 'ਚ ਲੀੜੇ ਕੋਈ ਨਹੀਂ ਪਾਉਂਦਾ ਇਹ।
ਤੇ ਉਸ ਬੈਟ ਜੀ ਪਾਉਂਦੇ ਹੁੰਦੇ ਆ ਬਈ ਆਪਣੀ ਉਹੀ ਪੁਰਾਣੀ ਪੰਜਾਂ ਛੇਆਂ ਸਾਲਾਂ ਵਾਲੀ। ਉਹ ਜਦੋਂ ਹੁਣ ਥੋੜੇ ਦਿਨਾਂ ਦਾ ਤੜਕੇ ਮੈਂ gym ਨਹੀਂ ਜਾ ਰਿਹਾ, ਫਿਰ ਉਹ ਧੁੱਪ ਚੜਾ ਕੇ ਉੱਠੀਦਾ, ਉਦੋਂ ਮੈਂ ਪਾਉਂਦਾ ਹੀ, ਫਿਰ ਐਂ ਲੱਗਦਾ ਇੱਧਰ ਆ ਕੇ ਕੰਮ ਹੀ ਕਰਨਾ, ਬਿੰਦਕ ਨੂੰ ਵੀ ਲਾਉਣੀ ਪੈਣੀ ਆ ਪਰਨੇ ਦੇ ਉੱਤੋਂ ਦੀ, ਫਿਰ ਲਾਉਣੀ ਪੈਂਦੀ ਆ, ਪਰਨਾ ਦੁਬਾਰੇ ਬੰਨ੍ਹਦੇ ਫਿਰਦੇ ਆ, ਤੇ ਤਾਂ ਕਰਕੇ ਹਾਂ ਪਾਈ ਨਹੀਂ ਗਈ, ਫਿਰ ਐਂ ਆ ਜਾਈਦਾ। ਤੇ ਸਤਿ ਸ੍ਰੀ ਅਕਾਲ ਬਾਈ ਇੱਕ ਵਾਰੀ ਫਿਰ। ਦੂਜਾ ਮਿਸਤਰੀ ਨਹੀਂ ਆਇਆ?
ਆਇਆ ਜਾਂਦਾ ਯਾਰ।
ਤੂੰ ਕਹਿੰਦਾ ਸੀ ਦੋ ਜਣੇ ਆਵਾਂਗੇ ਯਾਰ।
ਸਲਾਹ ਤਾਂ ਦੋ ਦੀ ਸੀਗੀ।
ਹੈਂ ਕੀ ਜੈਕ
ਬਸ।
ਚਾਹ ਬਹੁਤ ਪੀਂਦੇ ਆ ਤੇ ਤੈਨੂੰ ਵੀ ਪਿਆਵਾਂਗੇ।
ਕਰਦੇ ਹੁੰਦੇ।
ਹਾਂ, ਆਈਂ ਕਦੇ ਤੈਨੂੰ ਸੂਰਤ ਕਾ ਦਿਖਾਵਾਂਗੇ। ਹਾਂ, ਤੇ ਕੱਲ੍ਹ ਆ ਬਣਾਤੀਆਂ ਬਈ ਕੰਧੋਲੀਆਂ ਤੇ ਇਹਦੇ ਉਤਲਾ ਪ੍ਰੋਗਰਾਮ ਵੀ ਉਹ ਹੌਲੀ ਹੌਲੀ ਕਰਦੇ ਆ ਤਿਆਰ ਤੇ ਦਿਖਾਉਣੇ ਅੱਜ ਦੇ ਦਿਨ ਦੀ ਗੱਲਬਾਤ। ਬਾਥਰੂਮਾਂ ਤੇ ਲਾਵਾਂਗੇ ਡਿਊਟੀ ਇੱਧਰ ਨਾ, ਤੇ ਇੱਧਰ ਲਿਪਾ ਪੋਚੀ ਕਰਦੇ ਆ ਤੇ ਮੂੰਹ ਸਿਰ ਜਿਹਾ ਬਣਾਉਨੇ ਆ ਇਹਦਾ, ਤੇ ਅਗਲੀ ਗੱਲਬਾਤ ਦਿਖਾਉਨੇ ਆ। ਸਾਰੇ ਦਿਨ ਦਾ ਮਾਹੌਲ ਚੱਲ ਕਹੇ ਜਾ ਰਹੂਗਾ ਤੇ ਤਰ ਕਰੇ ਪਏ ਆ ਤੇ ਉਹ ਬਨੇਰਾ ਜਾਲੇ ਉਹ ਮਾੜਾ ਮੋਟਾ ਸੈੱਟ ਕਰਨ ਵਾਲਾ ਰਹਿੰਦਾ। ਤੇ ਆ ਦੋ ਚੀਜ਼ਾਂ ਖੂੰਜੇ ਵਾਲੀਆਂ ਪੱਥੀਆਂ ਪਈਆਂ ਨੇ ਇੱਥੇ। ਅੱਜ ਤਾਂ ਅੱਠ ਰੀਆਂ ਹੋਣੀਆਂ ਯਾਰ ਇਹ।
ਤੇ ਉਹ ਖੂੰਜਿਆਂ ਦੇ ਪੱਥਰੀਆਂ ਦੇ ਉੱਤੇ ਹੋਰ ਟਾਈਲਾਂ ਲਾਉਣੀਆਂ ਤੇ ਉਹ ਸਾਰਾ ਮਾਹੌਲ ਚੱਲ ਤੁਹਾਨੂੰ ਉਹ ਵਿਖਾਉਂਦੇ ਆ। ਤੇ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਪਿੰਡਾਂ ਵਾਲਾ ਦੇਸੀ ਪਰਦੇਸੀ ਮਾਹੌਲ, ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਆ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਆ ਵੇਖ ਸਕਦੇ ਹੋ, ਸੁਣ ਸਕਦੇ ਹੋ। ਤੇ subscribe ਕਰ ਲਿਓ, ਫੋਲੋ ਕਰ ਲਿਓ।
ਪਾਸੇ ਮੈਂ ਦੀਨਾ ਘੱਟ ਹੀ ਆ।
ਕੀ ਕਰੀ ਜਾਂਦਾ ਤੂੰ?
ਮੈਂ ਫੋਟੋ ਕਰਕੇ ਦੇਖਦਾ ਸੀ,
ਅੱਛਾ,
ਦੀਂਦੀ ਨਹੀਂ ਹੈਗਾ।
ਮੈਂ ਕਿਹਾ ਕਿਤੇ ਮੇਰੀ ਕਰੀ ਜਾਂਦਾ, ਮੈਂ ਊਂ ਹੀ ਚੌੜਾ ਜਿਹਾ ਹੋਣ ਲੱਗਿਆ ਸੀਗਾ।
ਤੇਰੀ ਤਾਂ ਕਾਹਦੀ ਕਰ ਆਹ ਦੇਖ, ਮੇਰੇ ਪਤਾ ਨਹੀਂ ਕੀ ਹੋ ਗਿਆ,
ਇਹਦਾ ਐਂ ਲੱਗਦਾ ਉਹ ਛਿੱਲਿਆ ਜਿਹਾ ਜਾਂਦਾ, ਝਰੀਟ ਜਿਹੀ ਵੱਜੀ ਜਾਂਦੀ ਹੈ।
ਛਿੱਲਿਆ ਨਹੀਂ ਹੋਇਆ ਇਹ ਕਿਤੇ ਦਾਬ ਦੂਬ ਆਈ ਮੇਰੇ ਮੜੇ ਨਾਲ ਹੀ ਹੋ ਜਾਂਦਾ ਹੈ।
ਚੱਲ ਕੋਈ ਨਾ। ਉਹ ਕੋਲ ਜਦੋਂ ਤੂੰ ਮਲੇਸ਼ੀਆ ਜਾਣ ਤੋਂ ਪਹਿਲਾਂ ਉਹ ਜੌਈਂ ਵੱਢਣ ਵੇਲੇ ਨਹੀਂ ਹੁੰਦਾ ਹੁੰਦਾ ਸੀ ਉਹ ਧੱਫੜ ਜੇ,
ਉਹ ਨਹੀਂ, ਉਹ ਤਾਂ ਉਹ ਵੀ ਹੁੰਦੇ ਨੇ ਮੇਰੇ, ਉਹ ਤਾਂ ਮੇਰੇ ਕੋਲ ਫੋਟੋਆਂ ਵੀ ਪਈਆਂ ਨੇ।
ਹੁਣ ਵੀ ਹੁੰਦੀ ਆ ਉਹ? ਹੁਣ ਬਸ ਜਿਉਂ ਹੀ ਹੋ ਗਈ ਵਾਢੇ ਵਾਲੀ, ਵਾਢਾ ਲਵਾ ਬੋਣੀ ਕਰਾ ਲਾਂਗੇ ਇੱਥੋਂ, ਨਾਲੇ ਨਾਲੇ ਫਿਰ ਪਤਾ ਲੱਗ ਜੂ ਹੁੰਦੀ ਹੈ ਕਿ ਨਹੀਂ ਧੱਫੜ ਜੀ ਉਹ।
ਪਤਾ ਨਹੀਂ, ਵੱਢ ਕੇ ਪਤਾ ਲੱਗ ਜੂਗਾ, ਵੱਢ ਕੇ ਪਤਾ ਲੱਗ ਜੂਗਾ।
ਠੀਕ ਹੈ।
ਹੂੰ।
ਅ ਪੈੜ ਦਾ ਮਾਹੌਲ ਚੱਲ ਅੰਦਰ ਬਈ ਕਿ ਢੋਲਾਂ ਤੇ ਚੱਲ ਜੂ ਕੰਮ,
ਸਤਿ ਸ੍ਰੀ ਅਕਾਲ ਜੀ।
ਸਾਈਡ ਦੇਖਦੇ ਆ
ਕੀ ਬਣਦਾ ਹੈ?
ਢੋਲ ਨਾਲ ਢੋਲ ਨਾਲ ਵੀ ਆ ਜੂਗੀ।
ਠੀਕ ਹੈ।
ਠੰਡੀ ਹਵਾ ਚੱਲੀ।
ਤੁਹਾਡੇ ਪਿੰਡ ਨਾਲੋਂ ਸਾਡੇ ਪਿੰਡ ਦਾ ਕਿੰਨਾ ਕੁ ਫਰਕ ਲੱਗਦਾ?
ਵਾਹਵਾ ਫਰਕ ਆ।
ਕਿਹੜੀ ਗੱਲੋਂ ਮਤਲਬ ਠੀਕ ਆ, ਠੀਕ ਨਹੀਂ, ਤੁਹਾਡਾ ਪਿੰਡ ਠੀਕ ਹੈ?
ਕਿੰਨੇ ਕੁ ਨਜ਼ਾਰੇ ਆ ਇੱਥੇ।
ਇੱਕ ਉਹਦੇ ਉਹਨੂੰ ਕਹਿਣੂ ਸਵਾਲ ਇੱਕ ਸੂਤਾ ਪੁੱਛ ਲਿਆ ਹੈਂ।
ਗੱਲ ਕੀ ਹੈ
ਚੱਲ ਵਾਹਵਾ ਫਰਕ ਆ ਬਾਈ, ਬਸ ਅਸੀਂ ਐਂ ਦੱਸਦਾ ਨਹੀਂ ਦੱਸਦਾ ਵੀ ਕਿਹੜੀ ਗੱਲ। ਠੀਕ ਹੈ ਜੀ।
ਨਾ, ਸਾਡੇ ਤਾਂ ਹਜੇ ਹਨੇਰਾ ਪਿਆ, ਧੁੱਪ ਨਿਕਲੀ ਹੋਰ ਇੱਥੇ ਭਾਵੇਂ ਚੜ ਜਾਂਦਾ ਆ ਕੇ।
ਤੁਹਾਡੇ ਹਨੇਰਾ ਪਿਆ ਤਾਂਹੀਓ ਫਿਰ ਘਰੋਂ ਤਾਂ ਯਾਰ ਹਨੇਰੇ ਹੋਏ ਤੁਰਦਾ, ਕਹਿੰਦਾ ਇੱਥੇ ਦਿਨ ਚੜਿਆ ਪਿਆ ਹੁੰਦਾ। ਠੀਕ ਹੈ।
ਚਾਹ ਪੀ ਲੈ ਖੱਟੂ।
ਚਾਹ ਨਹੀਂ ਯਾਰ, ਉਹ ਪੀ ਕੇ ਹਟੇ
ਪੀ ਲੈ ਚਾਹ, ਲੈ ਐ ਤਾਂ ਨਹੀਂ ਕਰਦਾ। ਤੈਨੂੰ ਵੀਡੀਓ ਕਾਲ ਕਰਕੇ ਦਿਖਾ ਨਾ, ਤੈਨੂੰ ਜ਼ਿਆਦਾ ਪਤਾ ਲੱਗ ਜੂ। ਨੈਟ ਨਹੀਂ ਹੋ ਰਿਹਾ।
ਬਣੀ ਪਈ ਆ। ਸਿਆਕ ਮਿਸਤਰੀ ਆ ਜਾਓ, ਤਿਆਰ ਆ ਬੈੜ।
ਲੈ ਇੱਦਾਂ ਮੈਂ ਡਾਂਗਾ ਇਹਦਾ ਬੋਲੇ ਨਹੀਂ ਬਣੇ।
ਲੋਟਾਂ ਸਹੀ ਆ,
ਬਸ ਠੀਕ ਆ।
ਅੰਗੂਠਾ ਜਿਹਾ ਚੱਕ ਦੇ ਫਿਰ।
ਓਕੇ ਰਿਪੋਰਟ ਇਹਦੇ ਲਾ ਕੈਂਪਰ ਕੀ ਲਾਉਣੀ ਕਾ ਨਹੀਂ ਦੇ ਕੇ ਹਨਾ।
ਠੀਕ ਆ। ਹੈਂ ਕੰਨੀ ਦਾ ਆਹ ਯਾਰ
ਆ ਆ ਕਰਨੀ ਉੱਚੀ ਢੋਲ ਦੀ ਆਹ ਇਧਰੋਂ
ਉੱਥੇ ਲਾ ਦਿੰਨੇ, ਅੰਦਰ ਫੱਟੀ ਲਾ ਦਿੰਨੇ ਆ, ਜਾਂ ਲਾ ਦੇ ਯਾਰ ਜੀਕਰ ਕੋਈ ਬਈ। ਠੀਕ ਹੈ, ਲਿਆਈਏ ਮਸਾਲਾ।
ਤਾਂ ਲੜੇ ਦੇ ਟਿਕਟ ਲਾਓ ਹੋਏਗਾ ਘਰਾਂ ਨੂੰ ਥੋੜਾ ਛੇਣੀ ਕੱਢ ਲੈ।
ਠੀਕ ਹੈ, ਠੀਕ ਹੈ ਜੀ। ਠੀਕ ਆ, ਹੋ ਜਾਏਗਾ।
ਕੀ ਸਲਾਹਾਂ ਕਰੀ ਜਾਂਦੀਆਂ ਦਰਾਣੀਆਂ ਜਠਾਣੀਆਂ ਹੈਂ?
ਕਰਨਾ ਕੰਮ
ਕੋਈ ਸਾਡੀ ਤਾਂ ਕੋਈ ਸਲਾਹ ਨਹੀਂ ਕਰਦੀਆਂ।
ਸਤਿ ਸ੍ਰੀ ਅਕਾਲ ਮੰਮੀ।
ਰੋਟੀਆਂ ਖਾ ਲਓ ਹੈ ਨਾ।
ਸਤਿ ਸ੍ਰੀ ਅਕਾਲ ਮਾਈਆਂ ਨੂੰ, ਮੈਂ ਦੋਨਾਂ ਨੂੰ।
ਸਤਿ ਸ੍ਰੀ ਅਕਾਲ ਭਾਈ ਸੋਨੂੰ ਵੀ ਸਾਰਿਆਂ ਨੂੰ ਧੰਨਵਾਦ ਤੁਹਾਡੇ, ਲਾਈਕ ਸ਼ੇਅਰ
ਰੋਟੀ ਖਾ ਲਓ ਤੁਸੀਂ
ਰੋਟੀ ਦਾ ਵਾ ਖਾ ਲੈਨੇ ਆ।
ਜ਼ਰੂਰ ਕਰਿਆ ਕਰੋ।
ਹੈ।
ਤੁਰ ਤੋਂ ਲੈ ਕੇ ਤੁਰ ਤੱਕ ਬਲੌਗ ਜ਼ਰੂਰ ਦੇਖਣਾ, ਫੇਸਬੁੱਕ ਤੇ ਤੇ ਫੋਲੋ ਵੀ ਕਰਿਓ ਤੇ ਬਾਏ ਬਾਏ ਤੁਹਾਨੂੰ ਸਾਰਿਆਂ ਨੂੰ।
ਠੀਕ ਹੈ ਜੀ, ਧੰਨਵਾਦ। ਰੋਟੀ ਦਾ ਵਾ ਖਾ ਲੈਨੇ ਆ, ਇਹ ਤਾਂ ਉਹ ਆਲੀ ਉਲੀ ਜਿਹੀ ਬੰਦ ਕਰੀ ਜਾਂਦਾ ਕੰਮ, ਮੱਠਾ ਹੀ ਆ ਥੋੜਾ ਜਿਹਾ,
ਫਿਰ ਉਹ ਕਰੀ ਜਾਂਦੇ ਬੰਦ, ਤੁਸੀਂ ਰੋਟੀ ਖਾ ਲਓ ਦੋ ਜਣੇ।
ਖਾ ਲਓ ਸਭ ਬਾਰੀ ਨਾਲ ਦਵਾ ਦਵਾ।
ਖਾ ਲੈਨੇ ਆ ਬਸ।
ਹੋਰ ਹਾਂ ਭਈ ਬਾਹਰ ਤੀ ਲੱਸੀ ਪਾਉਣ ਨੂੰ।
ਠੀਕ ਹੈ ਜੀ।
ਬਹੁਤ ਹੀ ਲੱਸੀ ਦੀ ਪੀ ਜਾਂਦੇ ਆ।
ਪੀ ਲਾਂਗੇ, ਪੀਤੀ ਜਾਂਦੀ, ਇੱਕ ਬੰਦਾ ਵਧੀਆ ਪੀ ਜਾਂਦਾ।
ਹਾਂ, ਕਾਲਾ ਵੀ ਐਸੇ ਚ ਪਾਊਗਾ ਤੇ ਗੱਗੂ ਵੀ। ਇਹ ਗੁਰਸੇਬ ਵੀ ਐਸੇ ਚ ਪਾਉਂਦੇ, ਭਾਈ ਐਸੇ ਚ ਪਾਉਂਦੇ ਨੇ ਤਾਂ।
ਬਾਲਟੀ ਬਾਲਟੀ ਸੋਹਣੀ ਲੱਗਦੀ ਆ, ਮੇਰਾ ਤਾਂ ਆਪ ਜੀ ਕਰਦਾ।
ਸੋਹਣੀ ਆ ਵਧੀਆ, ਇਹ ਦੁਬਾਰੇ ਨਹੀਂ ਪਾਉਣੀ ਪੈਂਦੀ ਲੱਸੀ, ਇੱਕ ਵਾਰੀ ਕੀ ਸਰ ਜਾਂਦਾ ਇਹਦੇ ਨਾਲ।
ਇੱਕ ਬਾਲਟੀ ਲੈ ਆਉਂਦਾ ਜੀ ਕਰਦਾ।
ਮੈਂ ਤਾਂ ਬਾਲਾਂ ਦੀ ਲੈ ਲਈ ਇੱਕ ਹੋਰ ਪਾਉਂ।
ਵਧੀਆ ਆ ਗਈ।
ਵਾਹਿਗੁਰੂ।
ਸੌ ਦੀ ਦਿੰਦੀ ਹੋਊ ਤਾਂ।
ਹਾਂ।
ਆ
ਬਸ ਕੀ ਲਾਉਣੇ ਆ?
ਉਹ ਰੋੜਾ ਲਾ ਥੱਲੇ।
ਲੈ ਹੁਣ ਇਹਦੇ ਚੋਂ ਕੱਢੀ ਨਹੀਂ
ਓਏ, ਤੈਨੂੰ ਕੀ ਦਿਖਾਵਾਂ? ਜਾ
ਕੀ
ਆ ਜਾ, ਫੋਨ ਚੱਕ ਕੇ ਲੈ ਗਿਆ। ਕਿਉਂ ਚੱਕ ਕੇ ਲੈ ਗਿਆ?
ਕੀ ਆ? ਉਹ ਧੂਆਂ ਮਾਰਦਾ ਇਹਦਾ ਓਏ,
ਦੇਖ ਹੋਰ ਮੁੱਕਾ
ਮਾਂ ਕਿਤੇ ਟੀਟਣ ਜਿਹਾ ਮਾਰਦਾ ਹੁੰਦਾ ਸੀਗਾ।
ਆ ਦੇਖ, ਇਹ ਪੈਰ ਤੇ ਮਾਰੇ ਅੱਗੀ ਕੱਢ ਦਿੰਦਾ ਪੈਰ ਦੀ।
ਹਾਂ ਓਏ,
ਪਰਾ ਕਰ ਲੈ ਯਾਰ ਬੱਗੂ ਇਹਨੂੰ।
ਹੁਣ ਦੁਬਾਰੇ ਵੀ ਕੱਢੂ ਧੂਆਂ ਕਾਲਿਆ ਇਹ ਮੁੱਕ ਗਿਆ।
ਬਹੁਤ ਮੁੱਕ ਗਿਆ ਹੋਊਗਾ ਹੁਣ।
ਇਹ ਜਾਨਵਰ ਜਾ ਬਈ, ਪਹਿਲਾਂ ਵੀ ਅਸੀਂ ਬਹੁਤ ਖੇਤ ਇਹਨੂੰ ਛੇੜ ਛੇੜ ਦੇਖਦੇ ਹੁੰਦੇ ਸੀਗੇ। ਇਹ ਜਿਵੇਂ ਆਪਣਾ ਪੈਰ ਨਾਲ ਲੱਗ ਜੇ ਜਿਹਦੇ, ਤੇ ਉਦੋਂ ਇਹ ਆ ਧੂਆਂ ਜਿਹਾ ਕੱਢਦਾ ਹੁੰਦਾ ਜਿਹੜਾ ਹੁਣ ਆਹ ਤੁਸੀਂ ਗੌਰ ਨਾਲ ਦੇਖਿਆ ਹੋਵੇ ਤਾਂ ਦੇਖਿਆ ਹੋਊ। ਇਹ ਇਹ ਪੈਰ ਨੂੰ ਕਿਹਨਾਂ ਦਾ ਸੇਕ ਕੱਢਦਾ, ਪੂਰਾ ਮਚਾਉਂਦਾ ਪੈਰ ਇਹ। ਤੇ ਇੱਕ ਦੋ ਮਿੰਟ ਦਾ ਬੰਦੇ ਨੂੰ ਪਤਾ ਨਹੀਂ ਲੱਗਦਾ ਕੀ ਹੋਇਆਗਾ। ਤੇ ਇਧਰੋਂ ਕੰਮ ਰੱਬ ਦਾ ਨਾਂ ਲੈ ਕੇ ਕਰ ਲਿਆ ਸ਼ੁਰੂ, ਤੇ ਢੋਲ ਬੰਦ ਕਰ ਲਿਆ, ਕਦੇ ਚਲਾ ਲਿਆ, ਤੇ ਸਾਡੀ ਐ ਖੇਡ ਚੱਲੀ ਜਾਂਦੀ ਆ। ਠੀਕ ਆ ਬਾਈ। ਗੱਗੂ ਤਰਾਈ ਮੈਨ ਵਧ ਗਿਆ, ਵਧੀਆ ਤਰਾਈ ਕਰਦਾ ਨਾ।
ਗੁੱਸੇ ਚ ਲੱਗਦੀ ਹੈ ਗੱਡੀ। ਗੰਢ ਜਰਾ ਪਾਇਆ ਪਾ
ਉਹਨੇ ਆਖਿਆਗਾ ਮੇਰੀ ਵੀਡੀਓ ਨਹੀਂ ਬਣਾਉਣੀ, ਕਾਲੇ ਬਣਾਉਂਦੇ ਨਹੀਂ ਆਪਾਂ।
ਉਹਦੀ ਬਣਾਉਂਦੇ ਵੀਡੀਓ ਦਫਾ ਹੋ ਗਿਆ ਤੇ ਪੰਜਾਬੀ ਚ ਡੰਡੀ ਪੈ।
ਚੱਲ ਕੋਈ ਨਾ ਯਾਰ।
ਆ ਗਿਆ ਚਾਚਾ, ਚੱਕ ਲਾ ਮੰਜਾ। ਉਹ ਖੜ ਜਾ, ਮੈਂ ਕਰ ਦਿੰਦਾ। ਉਹ ਖੜ ਜਾ, ਬਸ ਉਹ ਬਸ ਬਸ ਗਾਂ ਛਾਂਗੀ।
ਕਿੱਲਾ ਪਾਟੀ ਦਿੰਨੇ ਆ।
ਪੱਟਣਾ ਪਊ ਕਿੱਲਾ ਕਾਲਾ, ਪਹਿਲਾਂ ਹੀ ਪੱਟ ਲੈਂਦਾ, ਵਿਚਾਲੇ ਵੀ ਲੱਗ ਕੇ ਟੁੱਟੂ ਆ ਇਹ। ਕਹੀ ਨਾਲ ਕਹੇ ਨਾਲ ਪਾਸੇ ਤੋਂ ਖੁਰਚ ਕੇ। ਆ ਪਿਆ ਕਾਲਿਆ ਓਏ, ਆ ਪਿਆ ਓਏ,
ਆ ਮੋਗਰੇ ਜੇ ਨਾਲ ਉਹ ਨਾ ਛੇੜ ਵਿਚਾਲੇ ਆ
ਪੱਟ ਤੂੰ ਬਚਾਏ ਵੀ ਕੱਚਾ ਬਹੁਤ ਆ।
ਵਿਚਾਲੇ ਟੁੱਟੂ ਆ ਯਾਰ, ਕੌਣ ਸਮਝਾਵੇ ਯਾਰ। ਖਿੱਚ ਦੇ ਨਾਲ ਕਾਲਿਆ, ਉਹੀ ਤੂੰ ਤਕੜਾ ਬੰਦਾ ਯਾਰ।
ਹਾਂ ਨਾ ਸਾਰੀ ਟਲਦੇ ਨੇ ਪਹਿਲੀ ਬਾਈ ਸਾਰੀ ਟਲਦੀ ਚ
ਆਹ ਲਾਉਣ ਲੱਗਾ ਨਾ ਪਤਾ ਨਹੀਂ
ਬੋਲਾ ਪੜੇ ਡਲੇ ਅਗਲੇ ਓਏ,
ਵਾਲੇ ਬੜੇ ਆ।
ਫੱਤੇ ਤੋਂ ਲਿਆਇਆ ਨਾ।
ਐ ਤਾਂ ਨਹੀਂ ਯਾਰ।
ਐ ਨਹੀਂ ਯਾਰ, ਕਰੜਾ ਹੋ ਰਿਹਾ ਹੁਣ ਇਹ। ਜਾਂ ਤੋੜ ਦੇ ਨਵਾਂ ਗੁੱਡ ਲਈ ਓਏ।
ਪੰਜ ਦਾ ਲੀਟਰ ਪਾ ਲਾ ਜਾ।
ਖੜ ਜਾ, ਟਾਈਮ ਲੱਗੂਗਾ, ਪਾਣੀ ਲਿਆਉਣਾ ਓਏ। ਹੈਂ,
ਨਾ ਪਾਣੀ ਨਾਲ ਨਿਕਲ ਜਾਂਦਾ ਗਾ।
ਖੜ ਜਾ, ਥੱਲੇ ਹਲਾ ਇਹਨੂੰ, ਖਲਾ
ਥੱਲੇ ਥੱਲੇ ਕਰਕੇ ਥੱਲੇ ਥੱਲੇ ਨੂੰ ਤਾਂ ਥੱਲੇ ਥੱਲੇ ਆਏ ਹਲੂ।
ਲੈ ਗਲਾ ਲੱਗ ਜੂ ਫਿਰ ਪਤਾ ਅੱਜ। ਇਹ ਤੋਂ ਬਾਅਦ ਇਹਦਾ ਹੱਥ ਦਾ ਥੋੜੀ ਮਾਰਦੇ ਹੁੰਦੇ ਐ।
ਉਹ ਗਲਤ ਥਾਂ ਵੱਜ ਗਿਆ। ਓਏ ਆ ਵੱਜਿਆ, ਉਹ ਤਾਂ ਕੋਈ ਚੱਕਰ ਨਹੀਂਗਾ।
ਚੱਲ ਕੋਈ ਨਾ,
ਆਏ ਆ ਥੱਲੇ ਥੱਲੇ ਦਾ ਰੱਖ ਬਸ।
ਪਰੇ ਹੋ ਗਲਿਆ, ਇਹਨੂੰ ਲਾਉਣ ਦੇ ਜ਼ੋਰ।
ਮੈਂ ਲਾ ਬੜਾ ਮਰ ਤੂੰ ਪਟ ਲਾ।
ਖੜ ਜਾ, ਇਹਨੂੰ ਲਾਉਣ ਦੇ ਜ਼ੋਰ,
ਕਿਵੇਂ ਪਟੇਗਾ ਤੂੰ? ਏ ਇੱਥੇ ਰੱਖ, ਏ ਦੋ ਵਾਰੀ ਹੋਰ ਕਰ।
ਥੱਲੇ ਜਾਣ ਦੇ ਥੱਲੇ।
ਥੱਲੇ ਕਰ ਇੱਕ ਵਾਰੀ।
ਹੁਣ ਇਹ ਤੋਂ ਬਾਅਦ ਮੇਰੀ ਵਾਰੀ ਆ।
ਤਾਰ ਲਿਆ ਉਹਨੇ ਨਹੀਂ ਤਾਂ ਤਾਰ ਪੱਟਣ ਨੂੰ ਵੀ।
ਤਾਜ ਹੀ ਪੱਟ ਹੁੰਦਾ ਇਹ ਕਿੱਲਾ ਦਾ ਯਾਰ। ਹਾਂ, ਮਾਰਦੇ ਮਾੜਾ ਡਾਇਲੋਗ। ਉਹ ਜਾਂਦਾ ਮੁਸਕਰਾਉਂਦਾ ਹੁਣ ਇਹ, ਦੇਖੀ ਕਾਲੇ ਸਾਰਾ ਦਿਨ ਵੱਧ ਕੰਮ ਕਰੂਗਾ। ਆ ਚੱਕ ਲੈ ਡਾਲਾ, ਇੱਥੇ ਜੇ ਖੋਲ ਲਾਂਗੇ, ਮੱਝਾਂ ਥੱਲੇ ਜਾ ਕੇ।
ਇਹਦਾ ਲੋਟ ਆ ਕਹਿਣਾ ਤਾਂ। ਬਸ ਪਹਿਲਾਂ ਬਾਵਾ ਪਹਿਲਾਂ ਬਾਵਾ ਹਲੇ ਆ ਗਿਆ ਸੀਗਾ ਮੈਂ।
ਨਹੀਂ ਹੱਲ ਗਿਆ ਸੀ ਵਧੀਆ ਉਹਦਾ
ਕਿਹਦੇ ਨੇ ਇਹ ਕਿੰਨਾ ਟਾਈਮ ਫੇਰ?
ਤੇ ਗੱਡਿਆ ਜਾਊਗਾ, ਪੈਰ ਪੈ ਜੂ ਕਿਸੇ ਦੇ ਵਿੱਚ।
ਪਟਲਾ ਮਿਸਤਰੀ ਕੋਲ ਦੇ ਕੇ ਤੂੰ ਮਸਾਲਾ ਮਸੂਲਾ ਕਰੀ ਨਹੀਂ ਬਾਕੜਾ ਲੈਣ ਦੇ ਖੋਲ ਲੈਨੇ ਆ। ਕੜਾ ਲਾ ਓਏ
ਰੁਕ ਜਾ ਮਾੜੇ, ਇੱਧਰ ਕਰ ਲਾ ਚਾਰ ਉਂਗਲਾਂ, ਆਹ ਕਿੱਲੇ ਨਾਲ ਲੱਗੂਗਾ।
ਮਾੜਾ ਉੱਤੋਂ ਛੱਡਦਾ ਗਿਆ ਤਾਂ ਯਾਰ
ਬਟਾਲਾ ਖੋਲ, ਇੱਥੇ ਉੱਤੇ ਹੀ ਸੁੱਟਣੇ ਆਏ ਲਾ ਕੇ ਕੋਲੇ, ਸਿੱਧੀ ਸਿੱਟ ਦੇ ਵਿੱਚ।
ਗਲੀ ਬੜਾ ਵੱਡਾ
ਆਉਣ ਦੇ ਆਉਣ ਦੇ ਆਉਣ ਦੇ, ਬਹੁਤ ਦੂਰ ਆ ਹੁਣ ਤਾਂ।
ਬਾਅਦ ਚ ਖੋਲ ਲਾਂਗੇ।
ਹਾਂ ਹਾਂ ਆ ਗਿਆ,
ਘੁਮਾ ਦੇ ਘੁਮਾ ਦੇ
ਇੱਧਰ ਲੈ ਲਿਆ। ਡਾਲਾ ਖੋਲ ਗਏ ਡਾਲਾ। ਚਲ ਆਉਣ ਦੇ, ਗਾਹਾਂ ਵੀ ਖੁੱਲ ਜੂਗਾ ਆਉਂਦਾ।
ਕੋਈ ਨਹੀਂ
ਆ ਚੱਕਣੇ ਪੈਣਗੇ ਉਧਰੋਂ ਟੰਬੇ ਜਾਵਾਂ। ਟਾਇਰ ਬੈਠ ਗਿਆ,
ਕੀ ਕਰ ਲੈਣਗੇ
ਉਹ ਰੋਕ ਲੈ ਫਿਰ, ਥੱਲੋਂ ਹਿੱਟ ਲੈਣਗੇ।
ਬਹੁਤ ਆ ਯਾਰ, ਹੁਣ ਵਿੱਚ ਤਾਂ ਪੈਣੀ ਕਰੀ।
ਵਗਤਾ ਜਾਊ ਬੈਕ ਗਾਂਹ ਕਰਕੇ। ਚੰਗ ਉਹ ਕਾਲਿਆ ਕਹਾ ਲਈ ਲਾਈ ਭੱਜ ਕੇ।
ਆਲਾ ਖੁੱਲ ਜੂਗਾ, ਟੱਪੇ ਜਿਹੇ ਪਰੇ ਕਰਨੇ ਪੈਣਗੇ।
ਉਹ ਬਾ ਟੰਬੇ ਚੱਕ ਕੇ ਖੁੱਲ ਜੂਗਾ। ਆ ਥੋੜੀ ਜਿਹੀ ਮਿੱਟੀ ਪਾਏ ਥੋੜੀ ਜਿਹੀ, ਫਿਰ ਭਰ ਜੂ।
ਉੱਤੋਂ ਇਹਨੂੰ ਤਾਂ ਹੀ ਭਰ ਦਿੰਦਾ ਮੈਂ।
ਇਹ ਤਾਂ ਬਾਅਦ ਚ ਵੀ ਭਰ ਜੂਗਾ। ਪਹਿਲਾਂ ਉਹ ਵੱਡੀ ਖੋਲਣੀ ਸਿੱਟ ਲਓ। ਆ ਥੱਲੇ ਰੇਤਾ ਪਾ ਦੇ ਟਾਇਰ ਵਾਲੇ ਥਾਂ।
ਫੇਰ ਹੀ ਕੋਈ
ਓਏ ਆ ਥੱਲੇ ਹੀ ਪਾ ਦੇ,
ਆਹੀ ਖਿੱਚਣਾ ਕੋਲੇ ਟਾਇਰ ਚ
ਥੋੜਾ ਹੀ ਪਾਉਣਾ ਬਸ।
ਕੋਈ ਨਾ
ਚੱਲ ਆਉਣ ਦੇ ਆਉਣ ਦੇ। ਜਾਂ ਐ ਕਰ, ਇਹ ਨੂੰ ਭਰ ਦੇ ਤੇ ਜਿੱਦੀ ਹੈਗਾ ਇੱਧਰ ਡਿੱਗੀ, ਬਾਕੀ ਲਾ ਲਾਂਗੇ।
ਇਹਨੂੰ ਤਾਂ ਤੁਹਾਨੂੰ ਭਰ ਦਿੰਦੇ ਆਓ ਚ ਵੀ ਇਹ
ਆ ਥਾਂ ਨੀਵਾਂ ਹੀ ਹੈਗਾ,
ਆਹ ਬੈਠ ਗਈ ਬਈ।
ਤਾਂ ਚੜ ਜਾ। ਪਿੱਛੇ ਥਾਂ ਬਾਹਲਾ ਪੋਲਾ ਗਾ, ਤਾਂ ਜਾਊਗੀ। ਟੋਆ ਜਿਹਾ ਭਰਿਆ ਹੋਇਆ, ਬੱਸ ਬੰਦ ਕਰ ਲੱਗਣਾ।
ਬੰਦ ਕਰ ਦੇ।
ਕਰਨਾ ਕਰ ਲੈਣੇ, ਹੋ ਜੂਗਾ ਤਾਂ।
ਇੱਥੇ ਜੇ ਟਾਇਰ ਬੈਠਣ ਲੱਗੂਗਾ ਉਰੇ ਆ ਕੇ,
ਡਾਲਾ ਖੋਲ ਦੇ ਕਰਾਂ।
ਟੋਆ ਭਰਿਆ ਸੀਗਾ। ਲਾ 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 ਲਾ।
ਗਲੀ ਨਿੱਕੇ ਨਿੱਕੇ ਆਓ।
ਬੜੀ ਵਾਲੇ ਵੱਡੇ ਆ। ਕਰਦਾ ਗਲਾ
ਜਾ
ਆਉਂਦੀ ਨਹੀਂ।
ਆਉਣ ਦੇ,
ਵੀਡੀਓ ਨਹੀਂ ਬਣਾਉਂਦਾ।
ਆਉਣ ਦੇ, ਚੱਲੀ ਜਾਂਦੀ ਵੀਡੀਓ।
ਕਿੱਥੇ ਆ
ਇੱਧਰ ਥੱਲੇ ਪਿਆ ਪਾਉਣਾ। ਉਹ ਜਮੀ ਪਹਾੜ ਵਰਗਾ ਕੰਮ ਹੀ ਹੈ।
ਪਹਾੜ?
ਖੜੀ ਹੋਏ ਖੜੀ, ਹੋਰ ਨਾ ਖੜਦੀ ਉੱਤੇ।
ਰੇਤਾ ਇਹ
ਉੱਤੇ
ਪੈੜੀ ਹੋਈ।
ਖੜ ਜਾ। ਉਹ ਕੀ ਆਖੀ ਜਾਂਦਾ? ਉਹ ਸੱਟਣ ਦੇ ਉੱਤੇ ਓਏ, ਪਰੇ ਹੋ,
ਉਹ ਮਿੱਟੀ ਲਾਓ ਪਿਆ।
ਖੜ ਜਾ। ਚੱਕੇ ਨਹੀਂ ਗਾ, ਟੁੱਟ ਗਿਆ ਉਹਦਾ। ਉਹ
ਕਟਿਆ।
ਹਾਂ,
ਮਿੱਟੀ ਦਾ ਪਾ ਦੇਣਾ।
ਟਾਇਰ ਹੋ, ਟਾਇਰ ਵਾਲਾ ਥਾਂ ਮਿੱਟੀ ਸਿੱਟ।
ਚੱਲ
ਚੱਲ
ਬਸ।
ਆਉਣ ਦੇ, ਟਾਇਰ ਨਾਲ ਲੱਗਣਗੇ ਆਪੀ।
ਉਹ ਫੇਰ ਬੈਠ ਗਏ ਉਹ।
ਬਸ ਓਏ, ਇਹਨੂੰ ਧੱਕ ਨਾ ਵੱਜ ਜੇ।
ਤਾਂ ਹੀ ਤੈਨੂੰ ਕਹਿੰਦਾ ਸੀ ਖੜ ਜਾ, ਬਸ ਕਰ।
ਮਾਂ ਕਿਤੇ ਖੜਾਉਣ ਨੂੰ ਕਹਿੰਦੇ ਆ। ਥੋੜੇ ਅੱਗੇ ਕਰ ਲਈ ਓਏ, ਇਹਦੇ ਧੱਕਾ ਵੱਜੂਆ, ਇੱਥੇ ਧੱਕਾ ਵੱਜੂਆ।
ਖੜਾ ਹੋ ਜਾ ਭਾਈ ਤੂੰ ਖੋਲਣੀ ਤੋਂ।
ਮੈਂ ਡਿੱਗ ਪਿਆ ਯਾਰ।
ਕਿੱਥੇ ਡਿੱਗ ਪਿਆ?
ਧੋਣੀ ਕਪੜਾ ਲੈ ਪਰਲੇ ਪਾਸੇ ਕੁਰਲੀ ਦੇ ਵੱਜੇ।
ਕਿਹੜੇ ਪਾਸੇ? ਗਾਪੋ ਮਾਰੀ ਜਾਂਦਾ।
ਆਪਣੀ ਹੱਥ ਦੁਖੀ ਜਾਂਦਾ ਮੇਰਾ। ਕਹੀ ਨਹੀਂ ਡਿੱਗੀ ਬਾਬਾ, ਕਹੀ ਤਾਂ ਮੁੱਕੀ ਚੱਲ ਗਈ। ਅੱਗੇ ਕਰ ਲੈ ਓਏ,
ਮੈਂ ਕਿਹਾ ਤੂੰ ਹੱਥ ਮਾਰੀ ਨਾ, ਉਹ ਡਲੇ ਜਿਹੇ ਵੱਜਦੇ ਆ ਕੇ।
ਅੱਗੇ ਕਰ ਲੈ ਅੱਗੇ। ਗਲੇ ਵਾਏ ਪੱਕ ਗਏ।
ਬਾਹਲੀ ਨਹੀਂ ਮਿੱਟੀ ਹੋ ਗਲੇ। ਰੋਕ ਲਾ। ਬਣ ਗਿਆ ਮਾਹੌਲ, ਬਣ ਗਿਆ ਮਾਹੌਲ ਮੈਂ ਕਿਹਾ ਪੂਰਾ। ਚੈੱਕ ਅਜੇ ਬਈ ਪ੍ਰਸ਼ਾਦੇ ਛਕ ਲਓ, ਠੰਡੇ ਹੋ ਜਾਂਦੇ ਆ। ਪੱਠਲ ਲਾ ਥੱਲੇ ਆ। ਬਹੁਤ ਚਿਰ ਹੋ ਗਿਆ ਇਹਨੂੰ ਬੈਠੇ ਨੂੰ ਹਨਾ। ਅੱਛਾ ਅਗੇ ਫੌਜ ਦੇ ਨਾਲ ਸੱਦਣੀ ਪੈ ਜੇ। ਕਾਲੇ ਰੋਟੀ ਆਓ ਕਾਲਿਆ, ਰੋਟੀ ਠੰਡੀ ਹੋ ਜਾਂਦੀ ਆ ਜਾ। ਬਸ ਠੀਕ ਆ, ਉਧਰ ਪੱਪੂ ਕਹਿੰਦਾ ਕੱਢਦੀ ਮੋਰੇ।
ਅੱਧੀ ਕੱਟ ਬਣੀ ਹੈ।
ਆ ਜਾ ਬਈ ਯਾਰ। ਵਾਹਿਗੁਰੂ ਜੀ। ਬਹੁਤਾ ਕਾਲਿਆ ਕਿ ਬੈਟਰ ਲਾ ਦਿਆਂ?
ਨਿੱਕੇ ਜਿਹੇ ਕੋਲੇ ਪਾਉਂਦਾ ਕਾਹਨੂੰ ਪਤਾ ਨਹੀਂ।
ਇਹ ਸਾਰਿਆਂ ਤੋਂ ਨਿੱਕਾ ਹੈਗਾ ਇਹ, ਦੇਖ ਲਾ। ਓਏ।
ਤਰਲੇ ਤਰਲੇ ਕਹੀ ਨਾਲ ਚੱਲਦੇ।